ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗਦੀ ਆ ਤਾਂ ਪਲੀਜ਼ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ 6 ਵਜੇ ਦਾ, ਤੇ ਤੁਸੀਂ ਦੇਖ ਰਹੇ ਹੋ ਨਿਊ ਲੁੱਕ। ਤੇ ਆਪਾਂ ਆਏ ਹਾਂ ਆਪਣੇ ਦਿਓਰ ਦੇ ਘਰੇ ਧਾਰ ਚੋਣ। ਮੈਂ ਸੋਚਿਆ ਸੀ ਅੱਜ ਸਵੇਰੇ ਵੀਡੀਓ ਬਣਾਉਂ। ਸਵੇਰੇ ਸਾਡੇ ਬਾਪੂ ਨੇ ਥੋੜਾ ਜਿਹਾ ਭੁਚਾਲ ਜਿਹਾ ਪਾਤਾ। ਉਹਨੇ ਨਾ ਬਈ ਵੇਚਿਆ ਕਬਾੜ, ਤੇ ਉਹ ਨਾ ਉਹ ਕੱਢੀ ਬੈਠਾ ਸੀ ਸੁਸਾਇਟੀ ਦੀ ਕਾਪੀ ਤੇ ਚੈੱਕ ਬੁੱਕ। ਜਦੋਂ ਕਬਾੜ ਵੇਚਿਆ ਤੇ ਕਹਿੰਦਾ ਕਿ ਮੈਂ ਤਾਂ ਉਹ ਕਬਾੜ ਵਾਲੇ ਦੀ ਰੇਹੜੀ 'ਚ ਰੱਖਤਾ, ਕਹਿੰਦਾ ਵੀ ਆਪਦਾ ਲਿਫਾਫਾ। ਤੇ ਭਾਈ ਪਾਪੇ ਦਾ ਬਲੱਡ ਵੱਧ ਗਿਆ ਤੇ ਮੇਰਾ ਘਟ ਗਿਆ, ਬੂਆ ਆਹ ਕੀ ਹੋ ਗਿਆ। ਤੇ ਫਿਰ ਸਾਡੇ ਤਾਏ ਦੇ ਮੁੰਡੇ ਨੂੰ ਲੈ ਕੇ ਤੇ ਸਾਰੇ ਪਿੰਡ 'ਚ ਗੇੜੇ ਦੇ ਆਇਆ ਪਾਪਾ, ਪਰ ਕਿਤੋਂ ਵੀ ਉਹਨੂੰ ਥਿਆਇਆ ਨਾ ਭਾਈ। ਤੇ ਮੁੜ ਕੇ ਟੰਗੀ ਬੈਠਾ ਉੱਤੇ ਹੁੱਕਾਂ ਤੇ ਇੱਧਰਲੇ ਘਰੇ, ਦੇਖਿਆ ਕਿਸੇ ਨੇ ਵੀ ਨਾ ਵੀ ਚੱਲ ਘਰੇ ਹੋਊਗਾ। ਇੰਨਾ ਮੂਡ ਆਫ ਹੋਇਆ। ਸੋਚਿਆ ਸੀ ਚਲੋ ਵੀਡੀਓ ਆਪਾਂ ਸਵੇਰੇ ਬਣਾਵਾਂਗੇ, ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀ, ਉਹਨਾਂ ਦੇ ਜਵਾਬ ਦੇਵਾਂਗੇ। ਚਲੋ ਜਵਾਬ ਤਾਂ ਹੁਣ ਵੀ ਦੇਵਾਂਗੇ ਵੀਰੇ, ਪਰ ਆਪਾਂ ਹੁਣ ਫਿਲਹਾਲ ਧਾਰ ਚੋਲੀਏ। ਗਊ ਮਾਤਾ ਵੀ ਝਾਕੀ ਜਾਂਦੀ ਆ। ਚਲੋ ਚੋਣੇ ਆ ਧਾਰ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਫਿਰ ਮਿਲਦੇ ਆ। ਮੈਡਮ ਸਾਡੀ ਗਈ ਵੀ ਆ ਪੇਕੀ ਬਈ, ਉਹ ਕੱਲ ਗਈ ਸੀਗੀ, ਕੱਲ ਨੂੰ ਆ ਜੂ। ਕੱਟ ਕਰ ਲਾ ਜੀ। ਨੇੜੇ ਹੋ ਜੀ ਨਾ, ਫਿਰ ਨੇੜੇ ਹੋਈ ਜਾਊਗਾ ਜਦੋਂ ਮੈਂ ਗਈ। ਚੋਣ ਨਹੀਂ ਕਰਦੀ ਬਾਹਰ। ਸੋਫੀ
ਆ ਗਈ।
ਇਧਰ ਹੋ ਜਾ।
ਮੈਨੂੰ ਤੇ ਪਤਾ ਆ ਬੋਨੇ ਤੇ ਝਾੜੂ ਮਾਰੇ ਸੀ ਨਾ।
ਆ ਗਈ।
ਸੋਫੀ।
ਸੋਫੀ, ਤੂੰ ਬਾਹਲੀ ਭੈੜੀ ਆ ਨਾ।
ਦੇਖਦੀ ਨਿੱਕੀ ਹੈਗਾ।
ਕਿੱਧਰ ਗਈ?
ਮੰਮੀ, ਸਾਫੀ ਉੱਤੇ ਆ।
ਹੈਂ?
ਸਾਫੀ ਉੱਤੇ ਆ।
ਕੀ?
ਅਸੀਂ ਸਾਫੀ ਲਿਪੜੀ ਆਉਂਦੀ ਆ ਵਰੰਟੀ ਨਾਲ। ਮੰਮੀ, ਦੁੱਧ ਦੇ ਦੇ।
ਨਾ।
ਇਸੇ ਗਾਂ ਦਾ ਦੁੱਧ, ਗਾਂ ਦਾ। ਅੱਛਾ, ਮੂੰਹ ਧੋਣਾ ਹੀ ਆ ਨਿੱਕੀ ਜੀ, ਮੂੰਹ ਤਾਂ ਨਹੀਂ ਲੈ ਸਕਦੀ।
ਕੱਟ ਕਰਦਾ ਲੜਦੀ
ਚੱਲ ਦਾ ਪੈਰ ਤੇ ਚੱਪਲ।
ਲੈ ਲਈ। ਆਹ ਲੈ ਗਈ, ਦੇਖੀ ਬਾਹਲੀ ਮਾੜੀ ਆ। ਦੇ ਦੇ ਪੁੱਤ ਚੱਪਲ ਉਹਦੀ।
ਗੁਸਲਖਾਨੇ ਚ ਬਹਿ ਗਈ, ਗੁਸਲਖਾਨੇ।
ਇਹਨੇ ਜੂਨ ਕਾਹਤੋਂ ਕਰੀ ਬੈਠੀ ਆ? ਹੋ ਗਿਆ, ਚਲੋ ਘਰੇ ਚਲੋ।
ਬਸ ਮੈਂ ਗੇੜਾ ਕੱਢਣਾ ਇੱਕ ਹੈਲੀ ਉਹ ਟੈਲੀ।
ਆ ਖੜਾ ਜੀ ਟਰੈਕਟਰ ਆਪਣਾ, ਇੱਧਰ ਲਾਉਣੇ ਹੁੰਨੇ ਆ। ਚਲੋ ਚੱਲੀਏ ਘਰੇ, ਚਲੋ ਪੁੱਤ ਘਰੇ ਚੱਲੀਏ। ਪਾਣੀ ਨੂੰ ਦੱਸ ਇਹਨੂੰ ਕਿੰਦਾ, ਪੀ ਕੇ ਤਾਂ ਆਈ ਸੀ ਘਰੇ, ਸਾਰੀ ਦਿਹਾੜੀ ਧਾਈ ਰਹਿੰਦੀ ਆ ਤਾਂ। ਚਲੋ ਚੱਲੀਏ ਘਰੇ। ਇਹ ਖੜਾ ਬਈ ਆਪਣਾ ਜਮਦੂਤ ਦਾ ਝੋਟਾ, ਤੇ ਦਰਾਣੀ ਆਪਣੀ ਗਈ ਆ ਪਿੰਡ ਕੱਲ੍ਹ ਦੀ। ਕੱਲ੍ਹ ਪੂਰੇ ਮੀਂਹ 'ਚ ਆਪਾਂ ਧਾਰਾਂ ਚੁੱਕ ਗਏ ਆ। ਚਲੋ ਹੁਣ ਆਪਦਾ ਦੁੱਧ ਬਾਅਦ ਸਾਂਭੀਏ ਜਾ ਕੇ, ਅੱਧਾ ਸਾਂਭ ਆਈ ਸੀ ਤੇ ਅੱਧਾ ਰਹਿ ਗਿਆ। ਇੱਥੇ ਇਹਨਾਂ ਦਾ ਘਰ ਹੋ ਰਿਹਾ ਸਾਡਾ। ਚਲੋ ਹਾਂਜੀ, ਆਪਾਂ ਧਾਰਾਂ ਚੋ ਕੇ ਵਗ ਗਏ ਸੀ ਜੋਤ ਲਾਉਣ, ਤੇ ਵੀਡੀਓ the and ਨਹੀਂ ਹੋਇਆ ਸੀ। ਤੇ ਉਹ ਕਮੈਂਟ ਸੀ ਜਿਹੜੇ ਹਨਾ ਵੀਰਾਂ ਦੇ, ਉਹ ਫੇਰ ਉਹੀ ਗੋਲੀਆਂ ਦਾ ਪੁੱਛਦੇ ਸੀ। ਆਪਾਂ ਪਹਿਲਾਂ ਜਿਹੜਾ ਦੋ ਤਿੰਨ ਵੀਡੀਓ 'ਚ ਦੱਸ ਚੁੱਕੇ ਆ। ਉਹ ਪੁੱਛਦੇ ਸੀ ਵੀ ਨਾਂ ਕੀ ਆ, ਨਾਂ ਵੀ ਦੇ ਇਨਕਰੀਲੈਕ, INCRELAC। ਇਹ ਆ ਵੀਰੇ, ਬਹੁਤ ਵਧੀਆ ਨੇ, ਰਿਜ਼ਲਟ ਬਹੁਤ ਵਧੀਆ। ਤੇ ਇੱਕ ਕਿਸੇ ਦਾ ਕਮੈਂਟ ਆਇਆ ਸੀ ਵੀ ਜਦੋਂ ਆਪਾਂ ਭਾਰ ਤੋਂ ਕਿਹਾ ਸੀ, ਉਹ ਕਹਿੰਦੇ ਸੱਤਿਆਨਾਸੀ ਕੀ ਹੁੰਦੀ ਆ। ਉਹ ਵੀਰੇ ਵੀ ਸਰ੍ਹੋਂ ਦੀ ਤਰ੍ਹਾਂ ਹੁੰਦੀ ਆ, ਬਾਕੀ ਵੀ ਬਰੀਕ ਜੀ, ਉਹਨੂੰ ਅਗਲਾ ਵੀ ਮਿਕਸੀ 'ਚ ਜਾਂ ਹਨਾ ਵੀ ਐਂ ਪੀਸ ਕੇ ਵੀ ਦੜਫੜ ਜੀ ਕਰ ਲੈਣੀ, ਜਿਵੇਂ ਆਪਾਂ ਲੇਟੀ ਵਾਂਗੂ ਐਂ ਕਰਕੇ ਵੀ ਦਾਣੇ ਦੂਣੇ ਚ ਰਲਾ ਕੇ ਦੇ ਦਿੰਦੇ ਆ। ਤੇ ਵੈਸੇ ਸਾਡੇ ਨਾ ਇੱਥੇ ਵੀ ਨੇੜੇ ਪਿੰਡ ਆ ਗੋਬਿੰਦਪੁਰਾ, ਤੇ ਜੇ ਆਪਾਂ ਨੂੰ ਕਾਰਡ ਮਿਲ ਗਿਆ ਉਹਦਾ, ਆਪਾਂ ਉਹਦੀ ਫੋਟੋ ਵੀ ਲਾ ਦਾਂਗੇ। ਤੇ ਉੱਥੇ ਬਹੁਤ ਵਧੀਆ ਦਵਾਈ ਦਿੰਦੇ ਨੇ ਭਾਰ ਦੀ, ਤੇ ਜਿਹਦਾ ਕਿ ਵਧੀਆ ਰਿਜ਼ਲਟ ਆ। ਤੇ ਉੱਥੇ ਭਾਰ ਦੀ ਵੀ ਆ, ਤੇ ਜੇ ਕਿਸੇ ਦੀ ਮੱਝ ਹੀਟ 'ਚ ਨਹੀਂ ਆਉਂਦੀ, ਉਹਦੇ ਲਈ ਵੀ ਉਹ ਦਵਾਈ ਦਿੰਦੇ ਆ। ਤੇ ਜਾਂ ਵੀ ਕਿਸੇ ਮੱਝ ਦੇ ਹਨਾ ਵੀ ਬੰਨ ਪੈ ਜਾਂਦਾ ਕਈ ਪਸ਼ੂਆਂ ਦੇ, ਤੇ ਉਹਦੇ ਵੀ ਉਹ ਸਾਡੇ ਦੂਜੇ ਘਰ ਵਾਲੇ ਲੈ ਕੇ ਆਏ ਸੀ, ਬਹੁਤ ਵਧੀਆ ਰਿਜ਼ਲਟ ਆਉਂਦਾ ਉਹਦਾ। ਤੇ ਇਹ ਇੱਕ ਵੀਰਾਂ ਦੇ ਕਮੈਂਟ ਸੀ ਤੇ ਉਹਨਾਂ ਨੂੰ ਦੱਸਤਾ ਬਈ ਆਪਾਂ। ਇਹ ਵੀ ਇਹਦੇ ਬਾਰੇ ਬਹੁਤ ਆ ਰਹੇ ਸੀ ਕਮੈਂਟ ਵਿੱਚ, ਭੈਣ ਭਰਾ ਕਹਿੰਦੇ ਆ ਵੀ ਵਧੀਆ ਰਿਜ਼ਲਟ ਆ, ਤੇ ਰਿਜ਼ਲਟ ਵੀ ਵਧੀਆ ਵੀਰੇ। ਤੇ ਇਨਕਰੀਲੈਕ ਨਾਂ ਇਹਦਾ, ਤੇ 240 ਰੁਪਏ ਰੇਟ ਆ ਇਹਦਾ, ਤੇ ਵਧੀਆ ਪੂਰਾ ਘੈਂਟ ਰਿਜ਼ਲਟ ਆ। ਤੇ ਬਾਪੂ ਹੁਣ ਕੱਖ ਰਲਾਉਣ ਲੱਗ ਗਿਆ ਉੱਧਰ, ਮੱਕੀ ਨੂੰ ਵਾਢਾ ਲਾਇਆ ਅੱਜ ਆਪਾਂ। ਤੇ ਪਾਪਾ ਰਲਾਈ ਜਾਂਦਾ ਕੱਖ। ਤੇ ਪਾਪੇ ਨੇ ਸਾਡੇ ਨੇ ਸਵੇਰੇ ਕੰਮ ਮੇਰਾ ਵਧਾਤਾ ਸੀ, ਵੀਡੀਓ ਆਪਾਂ ਸਵੇਰੇ ਬਣਾਉਣੀ ਸੀ। ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਔਰ ਪਾਪਾ ਕੱਖ ਰਲਾਉਣ ਲੱਗ ਗਿਆ, ਡੋਡੇ ਜਿੱਧਰ ਰਹਿ ਜਾਂਦੇ ਸਾਈਡ ਤੇ।
ਤਿਆਰ ਹੀ ਮੇਰੀ ਬੇਟੀ ਆ ਗਈ ਕੱਲ।
ਹਾਏ।
ਹਾਂ, ਮੈਂ ਕਿਹਾ ਸੀ ਨਾ ਮੇਰੇ ਹਸਬੈਂਡ ਦੀ ਪਰਛਾਈ ਹੈ, ਜਮਾ ਜਮਾ ਨੇਚਰ ਇਹਦਾ ਉਹਦੇ ਨਾਲ ਦਾ। ਤੇ ਮੇਰੀ ਧੀ ਦੇ ਵੱਡੇ ਸੁਪਨੇ ਆ ਤੇ ਵਾਹਿਗੁਰੂ ਜੀ ਸਾਨੂੰ ਇੰਨੇ ਕੁ ਹਨਾ ਇੰਨੇ ਜੋਗੇ ਕਰਨ ਵੀ ਅਸੀਂ ਇਹਦੇ ਸੁਪਨੇ ਪੂਰੇ ਕਰ ਦਈਏ। ਕੀ ਬਣਨਾ ਮੇਰੀ ਧੀ ਨੇ?
ਜੱਜ।
ਜੱਜ ਬਣਨਾ ਇਹਨੇ। ਤੇ ਪ੍ਰਮਾਤਮਾ ਸਾਨੂੰ ਇੰਨੇ ਕੁ ਜੋਗੇ ਕਰਦੇ ਵੀ ਇਹਦੇ ਸੁਪਨੇ ਪੂਰੇ ਕਰੀਏ ਅਸੀਂ, ਹਨਾ ਪੁੱਤ?
ਫਿਰ ਮੈਂ ਵੱਡੀ ਹੋ ਕੇ ਤੁਹਾਡੇ ਸੁਪਨੇ ਚੁਕਾ ਦੂੰਗੀ।
ਇਹ ਹੂੰ ਫੇਰ ਹੀ ਵੇ ਮੇਰੀ ਬੇਟੀ ਕਿੱਥੇ ਆਨੀ ਹੁਣ? ਕਿੱਥੇ ਆਨੀ?
ਕਿਤੇ ਨਹੀਂ।
ਨੇ ਦੁਕਾਨ ਤੇ ਗਈ ਜਾਂਦੀ ਸੀ, ਜਾਏ ਭਰਾ ਹੋ ਗਿਆ?
ਗਿਆ। ਉਹ ਵੀ ਦੇਖੋ ਤੇ ਸਾਹਿਬ ਆ ਕੀ ਲੱਗਦੀ ਹੈ ਤੇਰੀ?
ਹਾਂ, ਇੱਕ ਆ ਸਾਡਾ ਛੋਟਾ ਜਿਹਾ ਕੈਮਰਾਮੈਨ ਇਹ ਬਣਦਾ ਹੁੰਦਾ ਅਕਸਰ। ਇਹ ਭਾਣਜੀ ਹੈ ਮੇਰੀ।
ਇਹ ਮੇਰੀ ਸਕੀ ਭੈਣ ਆ।
ਸਕੀ ਭੈਣ?
ਹਾਂ, ਇਹਦੀ ਮੰਮੀ ਮੇਰੀ ਮੰਮੀ ਦੀ ਸਕੀ ਭੈਣ ਆ।
ਹਾਂ ਬਈ।
ਭੈਣਾਂ ਭੈਣਾਂ ਹੋਈਆਂ, ਭਰਾ।
ਭੈਣਾਂ ਭੈਣ। ਤੇ ਆ ਪਹਾਰੇ ਇੱਥੋਂ ਲੈ ਕੇ ਡਿੱਗ ਪਿਆ ਬਈ। ਹੁਣ ਆਪਾਂ ਨਮਾਉਣੇ ਆ, ਹੌਂਕੀ ਜਾਂਦੀ ਹੈ ਮੈਡਮ, ਤੇ ਇਹਨਾਂ ਨੂੰ ਨਮਾਉਣੇ ਆ ਆਪਾਂ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਆ। ਪਤਾ ਪੰਗਾ ਮੱਝਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੁੰਦਾ, ਪਰ ਇਹ ਬਹੁਤ ਹੌਂਕਦੀ ਆ। ਤੇ ਇਹਨਾਂ ਨੂੰ ਨਮਾਉਣੇ ਆ ਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਲਾਡੋ, ਲਾਡੋ, ਖੜਾ ਹੋ ਜਾ ਪੁੱਤ, ਖੜਾ ਹੋ ਜਾ, ਖੜਾ ਹੋ ਜਾ। ਚਲੋ ਜੀ, ਕਿਸੇ ਹੋਰ ਵੀਡੀਓ 'ਚ ਮਿਲਦੇ ਆਪਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਮੇਰਾ ਪੁੱਤ ਮੇਰੇ ਆਏ ਆਖੇ ਲੱਗ ਜਾਂਦਾ। ਆਪਾਂ ਨਾ ਇਹਦੇ ਨਾਲ ਅਗਲੀ ਵੀਡੀਓ ਸ਼ੇਅਰ ਕਰਾਂਗੇ ਤੇ ਮੈਂ ਤੁਹਾਨੂੰ ਦਿਖਾਊਂ ਇਹ ਕਿੰਨਾ ਪਿਆਰ ਕਰਦੀ ਆ, ਮੇਰੇ ਮਗਰ ਮਗਰ ਸਵੇਰੇ ਫਿਰਦੀ ਹੁੰਦੀ ਆ। ਤੇ ਜੇ ਮੈਂ ਕਹਿ ਦੂੰਗੀ ਬਹਿ ਜਾ, ਬਹਿ ਜਾਂਦੀ ਆ। ਹੁਣ ਕਹੇ ਤਾਂ ਖੜੀ ਹੋ ਗਈ ਹੈ ਨਾ ਲਾਡੋ? ਬਾਹਲਾ ਸਿਆਣਾ ਨਾ ਮੇਰਾ ਪੁੱਤ। ਬਾਏ ਕਹਿ ਆ ਰਾਣੋ। ਚਲੋ ਜੀ, ਬਾਏ।